ਜਨ ਪਰ ਉਪਕਾਰੀ ਆਏ।
ਵਾਹਿਗੁਰੂ ਵਾਹਿਗੁਰੂ।
ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਬੀਤੇ ਤੇਰੇ ਜਿਹੜੇ ਸੰਗ, ਕਿੰਨੇ ਸੋਹਣੇ ਸੀ ਉਹ ਰੰਗ। ਬੀਤੇ ਤੇਰੇ ਜਿਹੜੇ ਸੰਗ, ਕਿੰਨੇ ਸੋਹਣੇ ਸੋਹਣੇ ਰੰਗ। ਕਿੰਨੇ ਪਿਆਰ ਵਾਲੇ ਦਿਨ ਗਏ ਸੁਪਨੇ ਚ ਲੰਘ। ਰਹੀਏ ਯਾਦ ਵਿੱਚ ਜੁੜੇ, ਸਾਈਆਂ ਇਹੋ ਸਾਡੀ ਮੰਗ। ਰੌਣਕਾਂ ਲੱਗੀਆਂ ਮੋਹਾਲੀ, ਤੇਰੀਆਂ ਕਮਾਈਆਂ ਦੇ ਰੰਗ। ਰਹਿੰਦੇ ਟਿੱਬਿਆਂ 'ਚ ਬੈਠੇ, ਸੱਪ ਮਾਰਦੇ ਸੀ ਡੰਗ। ਰਹਿੰਦੇ ਟਿੱਬਿਆਂ 'ਚ ਬੈਠੇ, ਸੱਪ ਮਾਰਦੇ ਸੀ ਡੰਗ। ਉਹ ਕਿਵੇਂ ਮਾਹੀ ਨੂੰ ਮਨਾਉਣਾ, ਕਿਵੇਂ ਮਾਹੀ ਨੂੰ ਮਨਾਉਣਾ, ਸਾਨੂੰ ਦੱਸ ਗਏ ਨੇ ਢੰਗ। ਔਖਾ ਹੈ ਪਿਆਰਿਓ ਮਨਾਉਣਾ ਮਾਹੀ ਨੂੰ, ਰੱਬ ਨੂੰ, ਪਰਮਾਤਮਾ ਨੂੰ ਮਨਾਉਣਾ ਔਖਾ ਹੈ। ਕਿਵੇਂ ਮਨਾਇਆ, ਕਿਵੇਂ ਮਾਹੀ ਨੂੰ ਮਨਾਉਣਾ, ਕਿਵੇਂ ਦੱਸਦੇ ਸੀ ਢੰਗ।
ਓ ਯਾਦਾਂ ਪਿਆਰ ਦੀਆਂ ਤੇਰੀਆਂ, ਯਾਦਾਂ ਪਿਆਰ ਦੀਆਂ, ਯਾਦਾਂ ਪਿਆਰ ਦੀਆਂ, ਯਾਦਾਂ ਪਿਆਰ ਦੀਆਂ,
ਯਾਦਾਂ ਪਿਆਰ ਦੀਆਂ ਤੇਰੀਆਂ, ਯਾਦਾਂ ਪਿਆਰ ਦੀਆਂ, ਯਾਦਾਂ ਪਿਆਰ ਦੀਆਂ ਤੇਰੀਆਂ, ਯਾਦਾਂ ਪਿਆਰ ਦੀਆਂ,
ਜੀ ਯਾਦਾਂ ਪਿਆਰ ਦੀਆਂ ਤੇਰੀਆਂ, ਯਾਦਾਂ ਪਿਆਰ ਦੀਆਂ, ਯਾਦਾਂ ਪਿਆਰ ਦੀਆਂ ਤੇਰੀਆਂ, ਯਾਦਾਂ ਪਿਆਰ ਦੀਆਂ।
ਉਹ ਤੇਰੀਆਂ ਯਾਦਾਂ ਪਿਆਰ ਦੀਆਂ, ਤੇਰੀਆਂ ਯਾਦਾਂ ਪਿਆਰ ਦੀਆਂ,
ਤੇਰੀਆਂ ਯਾਦਾਂ ਪਿਆਰ ਦੀਆਂ, ਤੇਰੀਆਂ ਯਾਦਾਂ ਪਿਆਰ ਦੀਆਂ,
ਤੇਰੀਆਂ ਯਾਦਾਂ ਪਿਆਰ ਦੀਆਂ, ਤੇਰੀਆਂ ਯਾਦਾਂ ਪਿਆਰ ਦੀਆਂ।
ਉਹ ਅੱਜ ਸੰਗਤ ਪਈ ਮਨਾਵੇ ਯਾਦਾਂ ਪਿਆਰ ਦੀਆਂ, ਇਹ ਯਾਦਾਂ ਪਿਆਰ ਦੀਆਂ।
ਸੰਗਤ ਪਈ ਮਨਾਵੇ
ਤੇਰੀਆਂ ਯਾਦਾਂ ਪਿਆਰ ਦੀਆਂ, ਤੇਰੀਆਂ ਯਾਦਾਂ ਪਿਆਰ ਦੀਆਂ,
ਪਈ ਮਨਾਵੇ ਜੀ ਏ ਯਾਦਾਂ ਪਿਆਰ ਦੀਆਂ, ਤੇਰੀਆਂ ਯਾਦਾਂ ਪਿਆਰ ਦੀਆਂ।
ਆਓ ਉਹ ਯਾਦ ਜਿਹੜੀ ਦੁੱਖ ਚੋਂ ਪਿਆਰ ਵੰਡਦੀ ਹੈ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰੀਓਦ ਬਾਝ ਪਿਆਰੇ
ਮਰੀਓਦ ਆਪਣੇ।
ਉਹ ਦੁੱਖ ਦੇ ਵਿੱਚੋਂ, ਵਿਛੋੜੇ ਦੇ ਵਿੱਚੋਂ ਮਹਿਕਾਂ ਪਈ ਵੰਡਦੀ ਹੈ ਯਾਦ। ਤੇ ਇੱਕੋ ਧਾਰਨਾ ਪੜ੍ਹਨੀ ਹੈ, ਸਮਾਪਤੀ ਕਰਨੀ ਹੈ। ਸਾਰੇ ਪਿਆਰ ਵਾਲੇ ਬੈਠੇ ਨੇ, ਸਾਰੇ ਹੀ ਪਰਿਵਾਰ ਬੈਠਾ ਹੈ, ਸਤਿਗੁਰ ਦੀ ਕਿਰਪਾ ਦਾ ਸਦਕਾ ਮਹਾਂਪੁਰਸ਼ਾਂ ਦਾ ਆਪਣਾ ਪਰਿਵਾਰ ਬੈਠਾ ਹੈ। ਜਦੋਂ ਨਾ ਸੇਖਾ ਗੁਰਦੁਆਰਾ ਸਾਹਿਬ ਬਣੇ ਨੇ, ਬਾਬਾ ਭਰਪੂਰ ਸਿੰਘ ਜੀ ਬੈਠੇ ਨੇ, ਬਾਬਾ ਧਰਮ ਸਿੰਘ ਜੀ ਬੈਠੇ ਨੇ, ਕਹਿੰਦੇ ਵੀ ਤੁਸੀਂ ਸਵੇਰੇ ਆਸਾ ਦੀ ਵਾਰ ਕਰਨੀ ਹੈ ਭਾਈ, ਜਾਓ ਤੁਸੀਂ। ਭੇਜ ਦਿੱਤਾ ਸਾਨੂੰ, ਸਵੇਰੇ ਹੀ ਗੱਡੀ ਲੈ ਕੇ ਆ ਗਏ। ਅਜੇ ਅਸੀਂ ਤਿਆਰ ਹੁੰਨੇ ਆ, ਬਾਬਾ ਜੀ ਬੈਠੇ ਨੇ ਭਰਪੂਰ ਸਿੰਘ ਜੀ, ਸਾਰੇ ਤਿਆਰ ਹੁੰਨੇ ਆ, ਸਵੇਰੇ ਹੀ ਆ ਗਏ। ਕਹਿੰਦੇ ਅਜੇ ਤਿਆਰ ਨਹੀਂ ਹੋਏ, ਅਜੇ kirtan ਕਰਨ ਲੱਗੇ ਨਹੀਂ? ਨਹੀਂ ਮਹਾਰਾਜ ਜੀ, ਅਜੇ ਤਿਆਰ ਹੁੰਦੇ ਸੀ। ਕਹਿੰਦੇ ਮੇਰਾ ਵੀ ਤੁਹਾਡੇ ਤੋਂ ਬਿਨਾਂ ਜੀ ਨਹੀਂ ਲੱਗਿਆ ਪਿਆਰ ਵਾਲਿਓ, ਸਾਨੂੰ ਤੇ ਦੱਸ ਦਿਓ ਸਾਡਾ ਜੀ ਕਿਵੇਂ ਲੱਗੇ ਫਿਰ। ਬਾਬਾ ਜੀ ਟਿੱਬਾ ਸਾਹਿਬ ਤੋਂ ਆ ਗਏ। ਦੇਖੋ ਉਹਨਾਂ ਦਾ ਪਿਆਰ, ਬੱਚਿਆਂ ਬੱਚਿਆਂ ਨਾਲ ਕਿੰਨਾ ਪਿਆਰ ਕਰਦੇ। ਕਹਿੰਦੇ ਮੇਰਾ ਜੀ ਨਹੀਂ ਲੱਗਿਆ ਤੁਹਾਤੋਂ ਬਗੈਰ। ਜੇ ਹੁਣ ਪੁੱਛੀਏ ਵੀ ਸਾਡਾ ਜੀ ਕਿਵੇਂ ਲੱਗਦਾ ਉਹ ਸਾਨੂੰ ਤੇ ਦੱਸ ਜੋ। ਬਾਬਾ ਨਿਰਭੈ ਸਿੰਘ ਜੀ ਇੱਥੇ ਕਮਰੇ 'ਚ ਪਏ, ਮੈਂ ਨਾਲ ਸੀ, ਸਵੇਰੇ ਹੀ ਆ ਗਏ, ਡੰਡਾ ਚੱਕੀ ਫਿਰਨ। ਕਹਿੰਦੇ ਕਿੱਥੇ ਹੈ?
ਇਹ ਨਿਰਭੈ ਸਿੰਘ ਜੀ ਉੱਠ ਕੇ ਇਸ਼ਨਾਨ ਕਰ ਲਿਆ। ਕਹਿੰਦੇ ਅੱਜ ਮੈਂ ਬਹੁਤ ਕੁੱਟਣਾ ਸੀ, ਦੇਖੋ। ਕਹਿੰਦੇ ਤੇਰੇ ਕਰਕੇ ਸਪੈਸ਼ਲ ਆਇਆ ਮੈਂ। ਤੇ ਭਾਈ ਧਰਮ ਸਿੰਘ ਜੀ ਬੈਠੇ ਨੇ ਪਿਆਰ ਵਾਲੇ, ਤਿੰਨ ਰੁਪਈਏ ਦਿੱਤੇ, ਕਹਿੰਦੇ ਪਿੰਡ ਜਾ, ਜਿੱਥੇ ਮਰਜ਼ੀ ਜਾਇਆ, ਮੁੱਕਣੇ ਨਹੀਂ। ਘਰੇ ਵੀ ਜਾਇਆ ਏ, ਮੁੜ ਕੇ ਟਿੱਬਾ ਸਾਹਿਬ ਵੀ ਚਲੇ ਗਏ, ਮੁੱਕੇ ਨਹੀਂ। ਤੇ ਉਹਨਾਂ ਦਾ ਪਿਆਰ ਮੁੱਕਦਾ ਨਹੀਂ। ਸਾਨੂੰ ਇੱਕੋ ਹੀ ਗੱਲ ਕਹਿੰਦੇ ਹੁੰਦੇ, ਕਹਿੰਦੇ ਜੇ ਜਿਹੜਾ ਤੁਹਾਨੂੰ ਮੈਂ ਅੰਮ੍ਰਿਤ ਵੇਲੇ ਜਗਾਉਣਾ ਨਾ, ਇਹ ਇਕੱਲਾ ਜਗਾਉਂਦਾ ਨਹੀਂ, ਯਾਦ ਰੱਖਿਓ ਭਾਗ ਜਾਗ ਪੈਣਗੇ ਜੇ ਉੱਠਦੇ ਰਵੋਗੇ। ਇਹ ਬਾਬਾ ਜੀ ਬਚਨ ਕਰਦੇ ਹੁੰਦੇ, ਕਹਿੰਦੇ ਸਵੇਰੇ ਉੱਠਣਾ ਜਿਹੜਾ, ਕਹਿੰਦੇ ਇਹ ਤਾਂ ਤੁਹਾਨੂੰ ਮੈਂ ਸਵੇਰ ਦਾ ਜਾਗ ਲਾਉਣਾ, ਉਹ ਭਾਗ ਜਾਗ ਪੈਂਦੇ ਨੇ ਪਿਆਰਿਓ ਗੁਰੂ ਦੇ ਪਿਆਰ ਵਿੱਚ ਜਿਹੜਾ ਜਾਗਦਾ ਹੈ। ਕਹਿੰਦੇ ਮੈਂ ਵੀ ਜਾਗਿਆ ਸੀ ਪਿਆਰ ਵਿੱਚ, ਭਾਗ ਜਾਗ ਪਏ। ਬਾਬਾ ਗੁਰਤੇਜ ਸਿੰਘ ਜੀ, ਬਸ ਇੱਕੋ ਹੀ ਧਾਰਨਾ। ਸਾਡੇ ਭਾਈ ਮਨਪ੍ਰੀਤ ਸਿੰਘ ਜੀ ਬੈਠੇ ਨੇ, ਸਾਡੇ ਭਤੀਜਾ ਜੀ, ਜਿਨ੍ਹਾਂ ਨੇ ਜਿਹੜੇ ਪਿਆਰ ਲੈਂਦੇ ਨੇ ਗੁਰਮੁਖ ਪਿਆਰੇ, ਉਹਨਾਂ ਨੂੰ ਪਤਾ। ਕਈ ਕਹਿਣਗੇ ਉਹ ਰੋਣਾ ਨਹੀਂ ਚਾਹੀਦਾ, ਅਸੀਂ ਉਹਨਾਂ ਦੇ ਗੁਣਾਂ ਨੂੰ ਰੋਂਦੇ ਹਾਂ। ਕਿਉਂ? ਕਿਉਂਕਿ ਪੀੜ ਜਾਣਦੇ ਵਿਛੋੜੇ ਦੀ ਓ, ਉਹ ਜਿਨ੍ਹਾਂ ਦਾ ਪਿਆਰਾ ਵਿਛੜੇ, ਪੀੜ ਜਾਣਦੇ ਵਿਛੋੜਿਆਂ ਦੀ ਓ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ ਵਿਛੋੜਿਆਂ ਦੀ ਉਹ, ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਵਿਛੋੜਿਆਂ ਦੀ ਉਹ, ਜਿਨ੍ਹਾਂ ਦਾ ਪਿਆਰਾ ਵਿਛੜੇ। ਜਾਣਦੇ ਵਿਛੋੜਿਆਂ ਦੀ ਉਹ, ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਵਿਛੋੜਿਆਂ ਦੀ ਉਹ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਵਿਛੋੜਿਆਂ ਦੀ ਉਹ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ ਵਿਛੋੜਿਆਂ ਦੀ ਉਹ,
ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਦੀ ਉਹ ਜਿਨ੍ਹਾਂ ਦਾ
ਵਿਛੋੜਿਆਂ ਪਿਆਰਾ
ਵਿਛੋੜਿਆਂ ਦੀ ਉਹ ਜਿਨ੍ਹਾਂ ਦਾ ਪਿਆਰਾ ਵਿਛੜੇ, ਪੀੜ ਜਾਣਦੇ ਵਿਛੋੜਿਆਂ ਦੀ ਉਹ ਜਿਨ੍ਹਾਂ ਦਾ ਪਿਆਰਾ ਵਿਛੜੇ।
ਉਹ ਜਿਨ੍ਹਾਂ ਦਾ ਜੀ ਪਿਆਰਾ ਵਿਛੜੇ, ਜਿਨ੍ਹਾਂ ਦਾ ਜੀ ਪਿਆਰਾ ਵਿਛੜੇ,
ਜਿਨ੍ਹਾਂ ਦਾ ਜੀ
ਪਿਆਰਾ ਵਿਛੜੇ, ਜਿਨ੍ਹਾਂ ਦਾ ਜੀ ਪਿਆਰਾ ਵਿਛੜੇ, ਜਿਨ੍ਹਾਂ ਦਾ ਜੀ ਪਿਆਰਾ ਵਿਛੜੇ, ਜਿਨ੍ਹਾਂ ਦਾ ਜੀ ਪਿਆਰਾ ਵਿਛੜੇ।
ਉਹ ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ। ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪੀੜ ਜਾਣਦੇ ਵਿਛੋੜਿਆਂ ਦੀ ਉਹੀ,
ਜਿਨ੍ਹਾਂ ਦਾ ਪਿਆਰਾ ਵਿਛੜੇ, ਪੀੜ ਜਾਣਦੇ ਵਿਛੋੜਿਆਂ ਦੀ ਉਹੀ, ਜਿਨ੍ਹਾਂ ਦਾ ਪਿਆਰਾ ਵਿਛੜੇ।
ਵਿਛੋੜਾ ਨੇ
ਦੁੱਖ ਬਿਨ ਡਿੱਠੇ ਮਰੀ ਹੋਤ,
ਬਾਝ ਪਿਆਰੇ ਆਪਣੇ ਵਿਰੀਆਂ ਦੀ ਓਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।